ਪਿਆਰੇ ਦੋਸਤੋ, ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1/1/26 ਨਵੇਂ ਸਾਲ ਦੀ ਆਮਦ ਤੇ ਤੁਹਾਨੂੰ ਸਾਰੇ ਮੇਰੇ ਦੋਸਤਾਂ, ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ। ਪਰ ਇਹ ਜਿਹੜਾ ਦਿਨ ਹੈ, ਸਾਡੇ ਵਾਸਤੇ ਇੱਕ ਮਨਹੂਸ ਵੀ ਹੈ, ਕਿਉਂਕਿ ਇਸੇ ਦਿਨ 1/1/93 ਨੂੰ ਕੌਮ ਦੇ ਮਹਾਨ ਸ਼ਹੀਦ ਜਥੇਦਾਰ ਅਕਾਲ ਤਖਤ ਸਾਹਿਬ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਕਿਉਂਕਿ ਇਹ ਦਿਨ ਸਾਡੇ ਲਈ ਜਿੱਥੇ ਨਵੇਂ ਸਾਲ ਦੀ ਆਮਦ ਤੇ ਹਰੇਕ ਮੁਬਾਰਕਾਂ ਦਿੰਦੇ, ਕੋਈ ਖੁਸ਼ੀਆਂ ਪ੍ਰਗਟ ਕਰਦਾ, ਪਰ ਸਾਡੇ ਲਈ ਇਹ ਦਿਨ ਜਿਹੜਾ ਹੈਗਾ ਸਾਡੀ ਉਹ ਹੋਏ ਤਸ਼ੱਦਦ ਨੂੰ ਯਾਦ ਕਰਾਉਂਦਾ, ਜਿਹਦੀ ਮੈਂ ਅਤੇ ਦਰਸ਼ਨ ਸਿੰਘ ਹਠੂਰ ਨੇ ਇਹ ਸਾਰਾ ਵਰਤਾਂਤ ਆ ਜਿਹੜਾ ਸਾਡੀਆਂ ਵੀਡੀਓ ਪਈਆਂ ਤੁਹਾਡੇ ਸਾਹਮਣੇ ਰੱਖਿਆ ਹੋਇਆ। ਚਲੋ ਫਿਰ ਵੀ ਅੱਜ ਦੇ ਇਸ ਦਿਨ ਦੇ ਉੱਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹਦੇ ਸ਼ੁਭ ਅਵਸਰ ਦੀ ਵਧਾਈ। ਸਾਡੇ ਜਿੰਨੇ ਵੀ NRI ਵੀਰ ਵਿਚਾਰੇ ਬਾਹਰ ਬੈਠੇ ਮਿਹਨਤ ਕਰਦੇ ਆ, ਉਹਨਾਂ ਨੂੰ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਉਹ ਬੈਠੇ ਜ਼ਰੂਰ ਉੱਥੇ ਆ, ਪਰ ਉਹਨਾਂ ਦੀ ਸੁਰਤ ਵਿੱਚ, ਉਹਨਾਂ ਦੀ ਰੂਹ 'ਚ, ਉਹਨਾਂ ਦੀ ਆਤਮਾ ਦੇ ਵਿੱਚ ਪੰਜਾਬ ਹੀ ਵੱਸਦਾ ਤੇ ਬਹੁਤ ਖੁੱਲ੍ਹੇ ਦਿਲ ਨਾਲ ਉਹ ਪੰਜਾਬੀਆਂ ਦੀ ਇੱਥੇ ਪੰਜਾਬ ਦੇ ਵਿੱਚ ਮਦਦ ਭੇਜਦੇ ਆ। ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਕੁਛ ਲੋਕ ਕੀ ਬੋਲਦੇ, ਮੈਂ ਨਹੀਂ ਇਹਦੇ 'ਚ ਜਾਂਦਾ। ਅਸੀਂ ਤਾਂ ਸਦਾ ਉਹਨਾਂ ਦਾ ਸੁੱਖ ਭਾਲਦੇ ਹਾਂ। 40% ਉਹਨਾਂ ਦਾ ਯੋਗਦਾਨ ਹੈ ਪੰਜਾਬ ਦੇ ਵਿੱਚ ਚੰਗੀਆਂ ਸੇਵਾਵਾਂ ਲਈ, ਤੇ ਉਹ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਉਹ ਕਰਦੇ ਰਹਿਣ। ਅੱਜ ਦੋ ਤਿੰਨ ਗੱਲਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ। ਪਿਛਲੇ ਦਿਨੀਂ ਇੱਕ ਬੜੀ ਖਬਰ ਜਿਹੜੀ ਹੈਗੀ ਆ, ਉਹਨੇ ਚਿੰਤਾ 'ਚ ਵੀ ਤੇ ਖਬਰ ਗਰਮਾਈ ਵੀ ਕਾਫੀ, ਜਿਹੜੀਆਂ ਉੱਥੇ ਫਤਿਹਗੜ੍ਹ ਸਾਹਿਬ ਟੋਪੀਆਂ ਲਾਹੀਆਂ ਗਈਆਂ, ਪਰ ਉਹਨਾਂ ਲਾਹੁਣ ਦਾ ਤਰੀਕਾ ਬੜਾ ਗਲਤ ਸੀ, ਕਿਉਂਕਿ ਬੱਚੇ ਨੇ ਦੋ ਨਿਹੰਗ ਸਿੰਘ ਬਾਣੇ 'ਚ ਨੇ। ਚਾਹੀਦਾ ਤਾਂ ਇਹ ਸੀ ਵੀ ਜੇ ਟੋਪੀਆਂ ਲੁਹਾਉਣੇ ਆ ਤੇ ਉੱਥੇ ਪੱਗਾਂ ਤੇ ਪਰਨੇ ਰੱਖੋ, ਫਿਰ ਉਹਨਾਂ ਨੂੰ ਪਿਆਰ ਨਾਲ ਟੋਪੀ ਲੁਹਾ ਲਓ ਤੇ ਉਹਨਾਂ ਦੇ ਸਿਰ ਤੇ ਪਰਨਾ ਜਾਂ ਪੱਗ ਬੰਨ੍ਹ ਦਿਓ, ਇਹ ਆ ਫਰਜ਼। ਹੁਣ ਜੇ ਟੋਪੀ ਦੀ ਗੱਲ ਕਰੀਏ ਤੇ ਯੋਗੀ ਅੱਲਾ ਯਾਰ ਖਾਨ, ਉਹ ਵੀ ਟੋਪੀ ਵਾਲੇ ਹੀ ਸਨ, ਟੋਪੀ ਲੈਂਦੇ ਸਨ, ਮੁਸਲਮਾਨ ਕਮਿਊਨਿਟੀ ਦੇ ਵਿੱਚੋਂ ਆਉਂਦੇ ਸਨ। ਉਹਨਾਂ ਨੇ ਕੀ ਲਿਖਿਆ ਫਤਿਹਗੜ੍ਹ ਸਾਹਿਬ ਬਾਰੇ? दुनिया में एक ही तीर्थ है सिर झुकाने के लिए, दुनिया में एक ही तीर्थ है सिर झुकाने के लिए, जहां बाप ने कटवाए बेटे खुदा के लिए। ਉਹ ਟੋਪੀ ਵਾਲਾ ਹੀ ਲਿਖ ਰਿਹਾ। ਉਹ ਦੁਨੀਆ ਤੋਂ ਜਦੋਂ ਗਿਆ, ਕਾਜ਼ੀ ਕਹਿੰਦਾ ਰਿਹਾ ਵੀ ਇੱਕ ਆਹ ਚਾਰ ਅੱਖਰ ਪਾ ਦੇ, ਮੁਆਫੀ ਦੇ ਦੋ ਅੱਖਰ ਲਿਖ ਦੇ ਵੀ ਮੈਂ ਕਾਫਰਾਂ ਦੀ ਤਾਰੀਫ ਲਿਖੀ ਹੈ। ਉਹ ਕਹਿੰਦੇ, ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੀ ਦੁਨੀਆ ਤੋਂ ਜਾਣਾ ਪਸੰਦ ਕਰੂੰਗਾ।
ਉਹ ਟੋਪੀ ਵਾਲਾ ਹੀ ਸੀ। ਨਬੀ ਖਾਨ, ਗਨੀ ਖਾਨ, ਕਿੰਨਿਆਂ ਦੀ ਗਿਣਤੀ ਕਰੀਏ? ਨਹੀਂ, ਇਹ ਨਫ਼ਰਤ ਜਿਹੜੀ ਆ, ਇਹਨੂੰ ਨਾ ਪਾਲੋ। ਜਦੋਂ ਧਰਮ ਦੇ ਨਾਂ ਤੇ ਤੁਸੀਂ ਡਰ ਅਤੇ ਭਉ ਪੈਦਾ ਕਰੋਗੇ, ਉਹਦੇ ਵਿੱਚੋਂ ਅਧਰਮ ਅਤੇ ਟਕਰਾਓ ਨਿਕਲੂਗਾ। ਇੱਕ ਕੋਈ ਗਿਆਨੀ ਜੀ ਨੇ ਸਖਤ ਨਾਂ ਦੇ, ਉਹ ਵੀ ਉਹਨਾਂ ਨੇ ਵੀ ਇਹਦੇ ਉੱਤੇ ਆਪਦਾ ਰਿਵਿਊ ਦਿੱਤਾ ਵੀ ਜਿਹੜੇ ਟੁੱਟਦੇ ਆ ਟੁੱਟ ਜਾਣ, ਅਸੀਂ ਇਹਨਾਂ ਦਾ ਕੀ ਲੈਣਾ ਟੋਪੀਆਂ ਵਾਲਿਆਂ ਤੋਂ। ਇਹ ਜੀ ਇੰਦਰਾ ਨੇ ਦਿੱਤੀਆਂ ਉਹਨੇ। ਯਾਰ ਨਹੀਂ ਗਿਆਨੀ ਜੀ, ਤੁਸੀਂ ਤਾਂ ਬੜੇ ਸਤਿਕਾਰਯੋਗ ਹੋ, ਤੁਸੀਂ ਤਾਂ ਗਿਆਨੀ ਹੋ, ਤੁਹਾਡੇ ਕੋਲ ਤਾਂ ਗਿਆਨ ਦਾ ਭੰਡਾਰ ਹੈ। ਇੱਕ ਕਲਾਲ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਬਾਹਰੋਂ ਮੁੜ ਜਾਂਦਾ ਸੀ। ਤੁਸੀਂ ਪੜ੍ਹਿਆ ਹੀ ਹੋਣਾ ਸ਼ਾਇਦ, ਕਿਉਂਕਿ ਸਾਥੋਂ ਤਾਂ ਤੁਸੀਂ ਬਹੁਤ ਵੱਡੇ ਵਿਦਵਾਨ ਹੋ। ਇੱਕ ਦਿਨ ਗੁਰੂ ਸਾਹਿਬ ਬੈਠੇ ਤੇ ਗੁਰੂ ਸਾਹਿਬ ਨੂੰ ਦੇਖਦੇ ਸੀ ਰੋਜ਼। ਇੱਕ ਦਿਨ ਗੁਰੂ ਸਾਹਿਬ ਨੇ ਆਪਣੇ ਕੋਲੋਂ ਕਿਸੇ ਸਿੰਘ ਨੂੰ ਭੇਜਿਆ, ਕਹਿੰਦੇ ਇਹਨੂੰ ਬੁਲਾ ਕੇ ਲਿਆਓ। ਜਦੋਂ ਉਹ ਬਾਹਰੋਂ ਦਰਸ਼ਨ ਕਰਕੇ ਗੁਰੂ ਸਾਹਿਬ ਦੇ ਵਾਪਸ ਮੁੜਨ ਲੱਗਿਆ ਤੇ ਸਿੰਘ ਸਾਹਿਬ ਨੇ ਬੁਲਾ ਕੇ ਗੁਰੂ ਸਾਹਿਬ ਕੋਲੇ ਲਿਆਂਦਾ ਉਹਨਾਂ ਨੂੰ। ਉਹ ਗੁਰੂ ਸਾਹਿਬ ਕਹਿੰਦੇ, ਕੀ ਗੱਲ ਵੀ ਤੂੰ ਅੱਗੇ ਨਹੀਂ ਆਉਂਦਾ ਤੂੰ? ਕਹਿੰਦਾ ਜੀ ਮੈਂ ਕਲਾਲ ਹਾਂ। ਕਲਾਲ ਉਹਨੂੰ ਕਹਿੰਦੇ ਸੀ ਜਿਹੜੇ ਸ਼ਰਾਬ ਕੱਢ ਕੇ ਵੇਚਦੇ ਸੀ, ਉਹਨਾਂ ਨੂੰ ਕਲਾਲ ਕਹਿੰਦੇ ਸੀ ਉਸ ਵੇਲੇ। ਤੇ ਗੁਰੂ ਸਾਹਿਬ ਨੇ ਕੀ ਕੀ ਨਵਾਜਿਆ ਉਹਨੂੰ, ਕਲਾਲ ਨੂੰ? ਕਹਿੰਦੇ ਨਹੀਂ, ਤੂੰ ਕਲਾਲ ਨਹੀਂ, ਤੂੰ ਸਾਡਾ ਲਾਲ ਹੈ। ਲਾਲ ਕਹਿ ਕੇ ਛਾਤੀ ਨਾਲ ਲਾਇਆ। ਫਤਿਹਗੜ੍ਹ ਸਾਹਿਬ ਤੇ ਅਨੰਦਪੁਰ ਸਾਹਿਬ ਜੋੜਦੇ ਆ, ਕੇਸਗੜ੍ਹ ਤੇ ਫਤਿਹਗੜ੍ਹ ਸਿੱਖ ਦਾ ਟੁੱਟਿਆਂ ਨੂੰ ਜੋੜਦੇ ਆ। ਤੇ ਤੁਸੀਂ ਕਹਿੰਦੇ ਵੀ ਜਿਹੜੇ ਟੁੱਟਦੇ ਆ, ਟੁੱਟੇ ਤਾਂ ਅੱਗੇ ਹੀ ਫਿਰਦੇ ਆ, ਟੁੱਟੇ ਤਾਂ ਅੱਗੇ ਹੀ ਫਿਰਦੇ ਆ, ਕਿਉਂਕਿ ਇਤਿਹਾਸ ਤੋਂ ਅਸੀਂ ਕੋਰੇ ਹੋ ਚੁੱਕੇ ਆ, ਗੁਰਬਾਣੀ ਦੇ ਗਿਆਨ ਤੋਂ ਅਸੀਂ ਕੋਰੇ ਹੋ ਚੁੱਕੇ ਆ। ਅਸੀਂ ਤਾਂ ਤਸਵੀਰਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਨੂੰ ਇੱਕ ਉਦਾਸੀ ਸਾਧੂ ਦਾ ਰੂਪ ਬਣਾਤਾ, ਜਦੋਂ ਕਿ ਗੁਰੂ ਬਾਬੇ ਦੀਆਂ ਅੱਜ ਲਿਖੀਆਂ ਹੋਈਆਂ ਗੱਲਾਂ ਉੱਤੇ ਅੱਜ ਵਿਗਿਆਨ ਖੋਜ ਕਰਦੀ ਆ। ਪਿੱਛੇ ਇੱਕ ਪ੍ਰਚਾਰਕ ਨੇ ਤਰਕ ਕੀਤਾ ਸੀ ਨਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਇਹ ਵੀ ਲਿਖਿਆ ਵੀ ਇੱਕ ਮਛਲੀ ਦਰਖਤ ਦੇ ਆਂਡੇ ਦਿੰਦੀ ਹੈ, ਤੇ ਡਿਸਕਵਰੀ ਨੇ ਸਿੱਧ ਕੀਤਾ ਹੋਇਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਹੋਈ ਚੀਜ਼ ਦੇ ਉੱਤੇ ਕੋਈ ਸ਼ੰਕਾ ਨਹੀਂ ਕੀਤਾ ਜਾ ਸਕਦਾ। ਜੋ ਵੀ ਗਿਆਨ ਦਾ ਅੱਖਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਿਰਾਜਮਾਨ ਹੈ, ਉਹਦੇ ਉੱਤੇ ਨਾ ਸ਼ੰਕਾ ਕੀਤਾ ਜਾ ਸਕਦਾ, ਨਾ ਸ਼ੱਕ ਕੀਤਾ। ਉਹ ਸੱਚ ਹੈ, ਉਹ ਸੱਚਾਈ ਹੈ, ਉਹੀ ਰੱਬ ਦੀਆਂ ਗੱਲਾਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਡੇ ਗੁਰੂ ਸਾਹਿਬਾਨ ਸਾਨੂੰ ਪ੍ਰੇਮ ਦੀ ਭਾਸ਼ਾ ਸਿਖਾਉਂਦੇ ਆ, ਨਾ ਕਿ ਨਫ਼ਰਤ ਦੀ ਸਿਖਾਉਂਦੇ ਆ।
ਫਿਰ ਚਰਚਾ ਚੱਲਦੀ ਰਹੀ ਘੋੜਿਆਂ ਦੇ ਉੱਤੇ। ਮੈਂ ਜ਼ਿਆਦਾ ਨਹੀਂ ਕਹਿਣਾ, ਜਿਹੜੇ ਘੋੜਿਆਂ ਦੇ ਜਾਣਕਾਰ ਹੈ, ਘੋੜਿਆਂ ਦੇ ਤੇ ਬੰਦਿਆਂ ਦੇ ਖਾਨਦਾਨ ਹੁੰਦੇ ਆ, ਤੇ ਮਰਦ ਕਦੇ ਨਮਾਇਸ਼ਾਂ ਤੇ ਨਹੀਂ ਲੱਗਦੇ ਹੁੰਦੇ। ਜਿਹੜੇ ਮਰਦ ਹੁੰਦੇ ਆ, ਸਟੇਜਾਂ ਤੇ ਨਚਾਰ ਨੱਚਣ ਵਾਲੇ ਹੋਰ ਹੁੰਦੇ ਆ, ਤੇ ਘੋੜਾ ਤਿੰਨ ਤਰ੍ਹਾਂ ਦੇ, ਜਿਹੜੇ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ, ਉਹਨਾਂ ਲਈ ਘੋੜੇ ਦਾ ਜਿਹੜਾ ਸੰਬੰਧ ਹੁੰਦਾ ਹੈ ਘੋੜੇ ਨਾਲ ਉਹਨਾਂ ਦਾ। ਕਿਹਦਾ? ਸਰਦਾਰਾਂ ਦਾ। ਘੋੜੇ ਦਾ ਵੀ ਖਾਨਦਾਨ ਹੁੰਦਾ ਤੇ ਮਰਦ ਦਾ ਵੀ ਖਾਨਦਾਨ ਹੁੰਦਾ। ਖਾਨਦਾਨੀ ਸਰਦਾਰਾਂ ਦੀ ਪਹਿਲੀ ਪਸੰਦ ਹੁੰਦਾ ਘੋੜਾ। ਦੂਸਰਾ ਘੋੜਾ ਹੁੰਦਾ ਉਹਨਾਂ ਲਈ ਜਿਹੜੇ ਜਰਨੈਲ ਨੇ, ਸਵਾਰ ਨੇ, ਬਹਾਦਰ ਲੋਕ। ਤੇ ਤੀਜੇ ਹੁੰਦੇ ਜਿਹੜੇ ਜੰਗਜੂ, ਜੰਗ 'ਚ ਲੜਨ ਵਾਲਿਆਂ ਲਈ ਘੋੜਾ ਬਣਿਆ ਹੁੰਦਾ। ਘੋੜਾ ਵੀ ਜੰਗਜੂ ਹੈ। ਤੇ ਜਿਹੜੀ ਇਹ ਘੋੜਿਆਂ ਦੀ ਕੰਟਰੋਵਰਸੀ ਚੱਲੀ ਆ, ਦੱਸ ਦਿਓ ਇਹਨਾਂ 'ਚੋਂ ਕਿਹੜਾ ਇਹਨਾਂ ਤੇ ਲਾਗੂ ਹੁੰਦਾ ਹੈ? ਸਰਦਾਰ ਨੇ ਇਹ, ਜੰਗਜੂ ਨੇ, ਇਹ ਜਰਨੈਲ ਨੇ, ਕੀ ਨੇ? ਇਹ ਨਮਾਇਸ਼ੀ ਘੋੜੇ ਆ। ਕਿਹੜੀ ਕੰਟਰੋਵਰਸੀ 'ਚ ਕਿੱਧਰ ਨੂੰ ਚੱਲ ਪਏ ਅਸੀਂ? ਘੋੜਾ ਮਰਦ ਦਾ ਸਾਥੀ ਗਿਣਿਆ ਗਿਆ, ਘੋੜਾ ਜਰਨੈਲ ਦਾ ਸਾਥੀ ਆ, ਘੋੜਾ ਜੰਗ ਦੇ ਵਿੱਚ ਸਾਥੀ ਆ ਤੁਹਾਡਾ। ਤੇ ਮਰਦ ਅਤੇ ਘੋੜੇ ਜਿਹੜੇ, ਉਹ ਘੋੜੇ ਨਮਾਇਸ਼ਾਂ ਤੇ ਨਹੀਂ ਲੱਗਦੇ। ਹੁਣ ਤੀਸਰੀ ਗੱਲ ਜਿਹੜੀ, ਅਸੀਂ ਜਿੰਨੀ ਪੰਜਾਬ ਦੀ ਨੌਜਵਾਨੀ ਦੀ ਬਦਨਾਮੀ ਤੇ ਭੰਡੀ ਅਸੀਂ ਕੀਤੀ ਹੈ ਨਾ ਆਪ ਖੁਦ, ਇੰਨੀ ਹੋਰ ਕਿਸੇ ਨੇ ਨਹੀਂ ਕੀਤੀ। ਮੈਂ ਪੁਲਿਸ ਦੀ ਨੌਕਰੀ ਕੀਤੀ ਹੈ, ਸਾਡੇ ਕੋਲ ਡਾਟਾ ਹੁੰਦਾ ਹੈ ਨਸ਼ੇ ਦਾ, ਡਰੱਗਸ ਦਾ। ਦਿੱਲੀ, ਰਾਜਸਥਾਨ, ਯੂਪੀ, ਬਿਹਾਰ, ਇਹਨਾਂ ਸਟੇਟਾਂ ਦੇ ਵਿੱਚ ਲੇਡੀਜ਼ ਵੀ ਨਸ਼ੇ ਕਰਦੀਆਂ। 12 ਸਾਲ ਦੇ ਬੱਚਿਆਂ ਤੱਕ ਡਰੱਗ ਲੈਂਦੇ ਆ, ਜਰਦਾ ਲਾਉਂਦੇ ਆ ਕੋਈ। ਆਪਾਂ ਵੇਖਦੇ ਨਾ ਬੱਚੇ ਬੀੜੀਆਂ ਪੀਂਦੇ ਆ। ਪੰਜਾਬ ਦੀ ਇਹ ਨੌਬਤ ਨਹੀਂ ਹਜੇ ਆਈ। ਜੇ ਕੋਈ ਪਿੰਡ 'ਚ ਦੋ ਚਾਰ ਬੱਚੇ ਆ ਤੇ ਸਾਰੇ ਪਿੰਡ ਦੇ ਨੌਜਵਾਨ ਨਹੀਂ ਇਸ ਲਾਈਨ ਤੇ ਲੱਗੇ ਹੋਏ। ਵੱਡੀ ਤਾਦਾਦ ਦੇ ਵਿੱਚ ਰਾਜਸਥਾਨ 'ਚ ਬੁੜੀਆਂ ਫੀਮ ਖਾਂਦੀਆਂ, ਯੂਪੀ ਦੇ ਵਿੱਚ ਜਾ ਕੇ ਦੇਖ ਲਿਓ, ਉੱਧਰ ਦੇਖ ਲਿਓ। ਆਪਣੇ ਕਿੰਨੀਆਂ ਕੁ ਕੁੜੀਆਂ ਤੇ ਬੁੜੀਆਂ ਫੀਮਾਂ ਖਾਂਦੀਆਂ, ਕਿੰਨੀਆਂ ਕੁ ਨਸ਼ੇ ਕਰਦੀਆਂ ਕੁੜੀਆਂ। ਅਸੀਂ ਆਪ ਹੀ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਹੱਥ 'ਚ ਆ ਗਿਆ, ਅਸੀਂ ਬਦਨਾਮੀ ਵਾਲੀ ਕਸਰ ਕੋਈ ਨਹੀਂ ਛੱਡੀ। ਤੇ ਹੁਣ ਇੱਕ ਟਪੋਰੀ ਗੁੰਡਾ ਲੱਖਾ, ਉਹ ਕਬੱਡੀ ਖਿਡਾਰੀਆਂ ਨੂੰ ਬਦਨਾਮ ਕਰਨ ਲੱਗਾ ਹੋਇਆ। ਕਬੱਡੀ ਸਾਡੀ ਮਾਂ ਖੇਡ ਹੈ, ਮੰਨਦੇ ਹਾਂ ਕਬੱਡੀ 'ਚ ਨਸ਼ਾ ਹੈ, ਪਰ ਜੇ ਸਾਰਿਆਂ ਨੂੰ ਤੁਸੀਂ ਇਸ ਵੱਟੇ ਰੱਖਦੇ ਹੋ ਸੰਦੀਪ ਨੰਗਲ ਅੰਬੀਆਂ ਦਾ ਭਰਾ ਅੰਗਰੇਜ਼ ਦਾ ਜਿੰਨਾ ਮੈਂ ਸਾਥ ਦਿੱਤਾ ਉਹਦੇ ਮਰਡਰ ਦੇ ਵਿੱਚ ਤੇ ਟੋਨੇ ਨੇ, ਉਹਦੇ ਕਤਲ ਦੇ ਕਾਰਨ ਕੀ ਆ ਹੋਰ ਨੇ, ਇਹ ਹੋਰ ਪਾਸੇ ਨੂੰ ਲਈ ਜਾਂਦਾ। ਠੀਕ ਹੈ, ਕਬੱਡੀ 'ਚ ਕੋਈ ਇਹ ਚੀਜ਼ਾਂ ਆਈਆਂ, ਪਰ ਇੰਨੀਆਂ ਵੀ ਨਹੀਂ ਹੈਗੀਆਂ ਕਿ ਅਸੀਂ ਮਲੀਆ ਮੇਟ ਹੀ ਕਰਨ ਤੇ ਤੁਰ ਪਈਏ, ਮਿੱਟੀ ਪੱਟਣ ਤੇ ਤੁਰ ਪਈਏ ਅਸੀਂ ਸਾਰੇ ਖਿਡਾਰੀਆਂ ਦੀ। ਆਪ ਤੂੰ ਕੀ ਕਰਦਾ ਰਿਹਾ? ਜਿਹੜੇ ਬਦਮਾਸ਼ ਹੁੰਦੇ ਸੀ ਨਾ, ਉਹਨਾਂ ਦੇ ਵੀ ਕੋਈ ਰੂਲ ਤੇ ਅਸੂਲ ਹੁੰਦੇ ਸੀ। ਉਹ ਮੁਖਬਰੀਆਂ ਨਹੀਂ ਸੀ ਕਰਦੇ, ਛਿੱਤਰ ਖਾ ਲੈਂਦੇ ਪੁਲਿਸ ਤੋਂ, ਮੁਖਬਰੀ ਨਹੀਂ ਸੀ ਕਰਦੇ। ਤੇ ਤੂੰ ਤਾਂ ਕਿੰਨੇ ਫੜਾਏ ਆਪਦੇ ਨਾਲ ਦੇ। ਅੰਮ੍ਰਿਤਸਰ ਡਾਕਟਰ ਦਾ ਮੁੰਡਾ ਚੱਕਿਆ ਫਿਰੌਤੀ ਲੈਣ ਲਈ ਇਹਨੇ, ਨਾਲ ਇਹਨੇ ਨਵੇਂ ਮੁੰਡਿਆਂ ਦਾ ਇੱਕ ਗਰੁੱਪ ਰਲਾਇਆ। ਆ ਇਹਦੇ ਮੂੰਹੋਂ ਸੁਣ ਲਓ ਕੀ ਕਹਿੰਦਾ, ਫਿਰ ਆਪਾਂ ਅੱਗੇ ਚੱਲਦੇ ਹਾਂ। ਸੁਣਿਓ, ਫਿਰ ਇਹ ਤੇ ਮੈਂ ਅੱਗੇ ਗੱਲ ਕਰਦੇ ਹਾਂ।
ਮਾਰ ਕੀਤੀ। ਐਮਐਲਏ ਬਣਾਉਂਦੇ ਬਣਾਉਂਦੇ ਖੁਦ ਐਮਐਲਏ ਬਣਨ ਦਾ ਸੁਪਨਾ ਕਿਵੇਂ ਦੇਖਿਆ?
ਨਹੀਂ, ਫਿਰ ਇੱਕ ਨਾ ਮਨ 'ਚ ਇੱਕ ਮੇਰੇ ਤੇ ਪਰਚਾ ਹੋਇਆ ਉਸ ਤੋਂ ਬਾਅਦ ਅੰਮ੍ਰਿਤਸਰ। ਅੰਮ੍ਰਿਤਸਰ ਪਰਚੇ ਦੇ ਵਿੱਚ ਮੈਂ ਜਦੋਂ ਨਾ ਮੈਨੂੰ ਮੇਰੀ ਜੀਤ ਮਹਿੰਦਰ ਸਿੱਧੂ ਨਾਲ ਵੀ ਮੇਰੀ ਨੇੜਤਾ ਰਹੀ ਹੈ। ਜੀਤ ਮਹਿੰਦਰ ਸਿੱਧੂ ਨੇ ਮੈਨੂੰ ਉਸ ਪਰਚੇ ਦੇ ਵਿੱਚੋਂ ਜਿਹੜਾ ਕਢਾਇਆ। ਉੱਥੇ ਲੱਗੇ ਹੁੰਦੇ ਸੀਗੇ ਕਮਿਸ਼ਨਰ ਵਰਿੰਦਰ ਕੁਮਾਰ। ਉਹ ਜਦੋਂ ਮੈਂ ਉਹਨਾਂ ਕੋਲ ਪੇਸ਼ ਹੋਇਆ ਨਾ ਜਾ ਕੇ, ਤੇ ਮੇਰਾ ਉਹਨਾਂ ਨੇ ਨਾਮ ਕੱਢਤਾ ਉਸ ਪਰਚੇ ਦੇ ਵਿੱਚੋਂ, ਪਰ ਮੈਨੂੰ ਇੱਕ ਗੱਲ ਕਹੀ, ਉਹ ਕਹਿੰਦੇ, ਯਾਰ, ਜਿਨ੍ਹਾਂ ਬੰਦਿਆਂ ਪਿੱਛੇ ਤੁਸੀਂ ਡਾਂਗਾਂ ਚਲਾਉਂਦੇ ਹੋ।
ਹੁੰਦਾ ਹੈ। ਭਾਈ ਸਾਹਿਬ, ਆਪਾਂ ਗੱਲਾਂ ਕਰਦੇ ਸਾਂ ਵੀ 44 ਮੁੰਡੇ ਕਰੀਬ ਹੁਣ ਤੱਕ ਤੁਹਾਡੇ ਨਾਲ ਦੇ ਮਾਰੇ ਜਾ ਚੁੱਕੇ ਆ। 45ਵਾਂ ਨੰਬਰ ਕਦੀ ਲੱਗਦਾ ਵੀ ਤੁਹਾਡਾ ਵੀ ਆਉਣਾ?
ਕਦੋਂ ਵੀ ਆ ਸਕਦਾ ਹੈ। ਮੈਂ ਤਾਂ ਇਹ ਮੰਨ ਕੇ ਚੱਲਦਾ, ਮੰਨ।
ਕਿਉਂਕਿ ਮੈਂ ਇਹਦੇ ਉੱਤੇ ਗੱਲ ਨਹੀਂ ਸੀ ਕੋਈ ਕਰਨੀ ਚਾਹੁੰਦਾ, ਕਿਉਂਕਿ ਅਸੀਂ ਇੱਕ ਪੁਲਿਸ ਮਹਿਕਮੇ ਚੋਂ ਰਿਟਾਇਰ ਹੋਏ ਹਾਂ। ਇਹ ਗੁੰਡੇ ਰਹੇ, ਬਦਮਾਸ਼ੀ ਕਰਦਾ ਰਿਹਾ। ਜਿਹੜੀ ਇਹਨੇ ਅੰਮ੍ਰਿਤਸਰ ਵਾਲੀ ਗੱਲ ਸੁਣਾਈ ਨਾ ਵੀ ਮੈਨੂੰ ਵਰਿੰਦਰ ਕੁਮਾਰ ਕਹਿੰਦੇ ਯਾਰ, ਤੁਸੀਂ ਮੈਨੂੰ ਇਮਾਨਦਾਰੀ ਨਾਲ ਦੱਸਿਓ, ਬੰਦਾ ਹੋਵੇ ਪੁਲਿਸ ਦਾ ਮੁਲਜ਼ਮ, ਬੰਦਾ ਹੋਵੇ ਮੁੱਖ ਮੁਲਜ਼ਮ ਕਿਸੇ ਕੇਸ ਦਾ, ਤੇ ਉਹਨੂੰ ਐਸਐਸਪੀ ਕੁਰਸੀ ਤੇ ਬਹਾ ਕੇ ਕਹਵੇ ਯਾਰ, ਤੁਹਾਡੇ ਮੰਨਣ ਚ ਆਉਂਦੀ ਇਹ ਗੱਲ? ਜਿਹਨੇ ਇਹਨੂੰ ਪੇਸ਼ ਕਰਾਇਆ ਸੀ ਨਾ, ਕੁਆਲਿਸ ਗੱਡੀ ਸੀ, ਮੈਂ ਤੁਹਾਨੂੰ ਦੱਸ ਦੇ, ਇਹਨੂੰ ਵੀ ਸ਼ਾਇਦ ਯਾਦ ਆ ਜੇ, ਤੇ ਮਗਰ ਇਹ ਬੈਠਾ ਸੀ ਤੇ ਤਰੇਲੀਆਂ ਇਹਨੂੰ ਆਉਂਦੀਆਂ ਸੀ। ਉਹ ਬੰਦੇ ਮੇਰੇ ਵੀ ਮਿੱਤਰ ਸੀ। ਵਰਿੰਦਰ ਕੁਮਾਰ ਉਦੋਂ ਪਹਿਲਾਂ ਐਸਐਸਪੀ ਮੋਗਾ ਰਹਿ ਕੇ ਗਏ।
ਜਿਹੜੇ ਅਫਸਰ ਦੇ ਥਰੂ ਫਿਰ ਇਹਦਾ ਖਹਿੜਾ ਛੁੱਟਿਆ, ਫਿਰ ਇਹਨੇ ਸਾਰੇ ਆਪਦੇ ਨਾਲ ਦੇ ਫੜਾਏ, ਫਿਰ ਇਹਨੇ ਮੁੰਡਾ ਦਿੱਤਾ ਉਹ ਜਿਹੜਾ ਚੱਕਿਆ ਸੀ ਡਾਕਟਰ ਦਾ। ਪਾਣੀ ਦਾ ਗਲਾਸ ਉਹਨੇ ਅੱਗੇ ਰੱਖਤਾ, ਉਹ ਕਹਿੰਦਾ ਵੀ ਚੱਕਣਾ ਸਾਡਾ ਤਰੀਕਾ ਹੁੰਦਾ ਮੁਲਜ਼ਮ ਨੂੰ ਵੀ ਆਹ ਪਾਣੀ ਦਾ ਗਲਾਸ ਪਿਆ ਤੇ ਚਾਹ ਤੇ ਬਿਸਕੁਟ ਤੈਨੂੰ ਖਵਾਵਾਂਗੇ ਜੇ ਸਾਡੇ ਮੁਤਾਬਕ ਚੱਲਣਾ, ਜਿਵੇਂ ਫਿਰ ਅਸੀਂ ਚਾਹੁੰਦੇ ਹਾਂ, ਜੇ ਤਾਂ ਉਵੇਂ ਚੱਲਣਾ ਤੇ ਆਹ ਪਾਣੀ ਦਾ ਗਲਾਸ ਪੀ ਲਾ ਤੇ ਚਾਹ ਵੀ ਪਿਆਵਾਂਗੇ, ਤੇ ਜੇ ਆਪਦੀ ਮਰਜ਼ੀ ਨਾਲ ਚੱਲਣਾ ਹੈ ਤੇ ਫਿਰ ਉਹ ਗੱਡੀ ਖੜ੍ਹੀ ਹੈ, ਚੱਲ ਸੀ ਆਈਏ। ਤੇ ਲੈਟਰੀਨਾਂ ਨਿਕਲਦੀਆਂ ਇਹਨਾਂ ਦੀਆਂ ਕਈਆਂ ਦੀਆਂ, ਹਜੇ ਤਾਂ ਕਈ ਵਾਰੀ ਤਾਂ ਹੱਥ ਵੀ ਨਹੀਂ ਸੀ ਲਾਈਦਾ, ਪਹਿਲਾਂ ਹੀ ਪਿਸ਼ਾਬ ਨਿਕਲ ਜਾਂਦੇ ਸੀ। ਇਹ ਏਡੇ ਕੁ ਦਲੇਰ ਤੇ ਏਡੇ ਕੁ ਹੁੰਦੇ। ਇਹ ਹੁਣ ਕਬੱਡੀ ਖਿਡਾਰੀਆਂ, ਇਹ ਹਰ ਇੱਕ ਚੀਜ਼ ਦੇ ਉੱਤੇ ਬੰਦਾ, ਚਲੋ ਮੈਂ ਕਹਿੰਦਾ ਹੋਊ ਹੈਗਾ ਨਸ਼ਾ ਇਹਨਾਂ 'ਚ, ਮੈਂ ਇਹ ਨਹੀਂ ਕਹਿੰਦਾ ਨਹੀਂ, 25% ਹੋ ਸਕਦਾ, 75% ਨੂੰ ਤੁਸੀਂ ਕਿਉਂ ਬਦਨਾਮ ਕਰ ਰਹੇ? ਠੀਕ ਆ, ਉਸ ਵੇਲੇ ਦੋ ਤਿੰਨ ਖਿਡਾਰੀਆਂ ਦੀ ਮੌਤ ਹੋਈ, ਕੁਛ ਸ਼ੱਕੀ ਹਾਲਾਤਾਂ 'ਚ ਹੋਈ। ਉੱਥੇ ਚਾਹੀਦਾ ਸੀ ਉਹਨਾਂ ਦੀ ਜਾਂਚ ਕਰਵਾਉਣੀ, ਉਹਨਾਂ ਪਰਿਵਾਰ ਨੂੰ ਵੀ ਚਾਹੀਦਾ ਸੀ ਜਾਂਚ ਕਰਵਾ ਲੈਂਦੇ। ਪਰਿਵਾਰ ਇਸ ਕਰਕੇ ਨਹੀਂ ਕਰਾਉਂਦੇ, ਅਗਲਾ ਕਹਿੰਦੇ ਬੱਚਾ ਤਾਂ ਗਿਆ ਤੇ ਹੁਣ ਅਗਾਂਹ ਸਾਡੇ ਬੱਚੇ ਤੇ ਕੋਈ ਦਾਗ ਨਾ ਲੱਗ ਜੇ। ਆਮ ਤੌਰ ਤੇ ਵੀ ਜਿਹੜੇ ਮੁੰਡੇ ਡਰੱਗ ਓਵਰਡੋਜ਼ ਨਾਲ ਡੈਥ ਹੁੰਦੀ ਆ, ਬਹੁਤੇ ਪਰਿਵਾਰ ਨਹੀਂ ਜਾਂਚ ਕਰਵਾਉਂਦੇ, ਪੋਸਟਮਾਰਟਮ ਨਹੀਂ ਕਰਾਉਣ ਦਿੰਦੇ, ਕਹਿਣਗੇ ਵੀ ਨਹੀਂ ਨਹੀਂ। ਹੁਣ ਇਹ ਇਸ ਬੰਦੇ ਦੇ ਹੁਣ ਦੂਜੀ ਇੰਟਰਵਿਊ 'ਚ ਇਹਦੇ ਨਾਲ ਦੇ ਕਹਿੰਦਾ ਵੀ ਮੇਰੇ ਨਾਲ ਦੇ 44 ਮੁੰਡੇ ਮਰੇ ਆ, 44 ਮੁੰਡੇ ਮਰੇ, ਇਹ ਇਕੱਲਾ ਜਿਉਂਦਾ। ਇਹਨੂੰ ਗਨਮੈਨ ਵੀ ਦਿੱਤੇ ਹੋਏ ਆ ਚਾਰ। ਮੈਂ ਕਹਿੰਦਾ ਪਰਦੇ ਖੁੱਲ੍ਹ ਜਾਣਗੇ, ਛੱਡ ਪਰਾਂ, ਕੀ ਲੈਣਾ। ਜਿਹੜੇ ਅਫਸਰ ਨੇ ਤੇਰਾ ਖਹਿੜਾ ਛਡਾਇਆ ਸੀ ਨਾ, ਤੇ ਜਦੋਂ ਦਿੱਲੀ ਧਰਨਾ ਲੱਗਿਆ ਕਿਸਾਨੀ, ਉਹ ਅਫਸਰ ਰਾਅ ਦੇ ਵਿੱਚ ਹੈ। ਤੂੰ ਤੇ ਤੇਰੇ ਨਾਲ ਦਾ ਇੱਕ ਸਾਥੀ ਜਿਹੜਾ ਹੁਣ ਧਰਨੇ ਤੋਂ ਉੱਠਿਆ, ਤੁਸੀਂ ਜੋ ਉਹ ਕਹਿੰਦੇ ਰਹੇ ਤੇ ਜੋ ਕੁਛ ਉੱਥੋਂ ਚੱਲਦਾ ਰਿਹਾ, ਸਾਰੀ CID ਜਿਹੜੀ ਸਰਕਾਰਾਂ ਤੱਕ ਜਾਂਦੀ ਰਹੀ। ਕਿਵੇਂ ਇਹ ਸਭ ਗੋਲਮੋਲ ਕੰਮ ਆ, ਗੋਲਮਾਲ ਹੈ। ਜਦੋਂ ਫੈਕਟਰੀਆਂ ਵਾਲਿਆਂ ਤੋਂ ਫੰਡ ਲੈਣੇ ਹੁੰਦੇ ਆ ਲੀਡਰਾਂ ਨੇ, ਉਦੋਂ ਫਿਰ ਇਹੋ ਜਿਹਿਆਂ ਨੂੰ ਅੱਗੇ ਕਰਕੇ ਬੁੱਢੇ ਦਰਿਆ ਤੇ ਵੀ ਧਰਨੇ ਅਗਲੇ ਲਵਾ ਦਿੰਦੇ ਆ। ਇਹ ਬਹੁਤ ਕੁਝ ਚੱਲਦਾ ਨੌਜਵਾਨੋ, ਇਹਨੂੰ ਸਮਝਣਾ ਸਿੱਖੋ, ਇਹ ਇੰਦਰਜਾਲ ਨੂੰ ਸਮਝਣਾ ਸਿੱਖੋ। ਇਹਨੇ ਫਿਰ ਸਾਰੇ ਨਾਲ ਦੇ ਫੜਵਾਏ ਆਪਦੇ, ਫਿਰ ਮੁੰਡਾ ਵੀ ਉਹ ਰਿਕਵਰ ਕਰਾ ਕੇ ਦਿੱਤਾ। ਉਸ ਤੋਂ ਬਾਅਦ ਇਹਦੇ ਗੋਲੀ ਵੱਜਦੀ ਆ ਰਾਮਪੁਰੇ। ਉੱਥੇ ਵੀ ਇਹਦਾ ਇੱਕ SHO ਨਾਲ ਇਹ ਜ਼ਿਕਰ ਵੀ ਕਰਦਾ ਵੀ ਮੈਂ ਘਈ ਨੂੰ ਕਿਹਾ ਸੀ ਮੈਂ ਤੇਰੇ ਗੋਲੀ ਮਾਰਨੀ ਆ। ਹੁਣ ਗੋਲੀ ਇਹਦੇ ਵੱਜਦੀ ਆ, ਮਾਰਨ ਵਾਲਾ ਕੋਈ ਹੋਰ ਹੈ ਤੇ ਇਲਾਜ ਇਹਦਾ ਉਹ ਕਰਾਉਂਦੇ ਆ।
ਜੇ ਨਹੀਂ ਯਕੀਨ ਤੇ ਮੇਰੇ ਨਾਲ ਫੋਨ ਤੇ ਗੱਲ ਕਰ ਲਿਓ, ਮੈਂ ਥਾਣੇਦਾਰ ਜਿਉਂਦਾ ਜਾਗਦਾ ਬੈਠਾ ਬਠਿੰਡੇ, ਉਹਦਾ ਨੰਬਰ ਤੁਹਾਨੂੰ ਦੇ ਦੂੰਗਾ, ਉਹਦਾ ਨਾਂ ਦੱਸ ਦੂੰਗਾ, ਜਾ ਕੇ ਉਹਦੇ ਨਾਲ ਗੱਲ ਕਰ ਲਿਓ ਜਿਹੜਾ ਉੱਥੇ ਰਿਹਾ। ਤੇ ਜਿਹੜੇ ਦੋਨੇ ਮੁੰਡੇ ਲੈ ਕੇ ਆਏ ਸੀ, ਉਹਨਾਂ 'ਚ ਇੱਕ ਤੀਜਾ ਬੰਦਾ ਸੀ ਅਮਨਾ, ਮੁੰਡਾ ਇਹਦੇ ਪਿੰਡ ਦਾ ਅਮਨਾ ਸਿਧਾਣਾ। ਮੈਂ SSP ਸਾਹਿਬ, ਉਹ ਜਦੋਂ ਮੋਗੇ SSP ਸੀ ਵਰਿੰਦਰ ਕੁਮਾਰ, ਮੈਂ ਉਹਨਾਂ ਦੇ ਨਾਲ ਕੰਮ ਕੀਤਾ, ਉਹਨਾਂ ਦੇ ਨਾਲ ਰਿਹਾ। ਫਿਰ ਉਹਨਾਂ ਨੂੰ ਦੱਸਿਆ ਸੀ ਵੀ ਸਾਹਿਬ ਇਸ ਅਫਸਰ ਦੀ ਮੰਨਣਗੇ, ਹੋਰ ਕਿਸੇ ਦੀ ਨਹੀਂ ਮੰਨਦੇ, ਵੀ ਇਹਨਾਂ ਦੇ ਥਰੂ ਗੱਲ ਕਰਕੇ ਲੈ ਜਾਓ। ਫਿਰ ਜਦੋਂ ਅਮਨੇ ਦਾ ਸੰਸਕਾਰ ਸੀ, ਇਹਦਾ ਉੱਦਣ ਵਿਆਹ ਸੀ। ਇਹਦੇ ਸਾਰਿਆਂ ਮਿੱਤਰਾਂ ਨੇ ਕਿਹਾ ਸੀ ਵੀ ਇੱਕ ਅੱਧਾ ਦਿਨ ਪੋਸਟਪੋਨ ਕਰ ਲਾ, ਵੀ ਯਾਰ ਤੇਰਾ ਜਿਗਰੀ ਯਾਰ ਹੈ, ਉਹਦਾ ਸਿਵਾ ਬਲਦਾ। ਪੁੱਛੋ ਵਾਜਿਆਂ ਗਾਜਿਆਂ ਨਾਲ ਲੱਗਿਆ ਕਿ ਨਹੀਂ? ਐਡਾ ਕਿਰਤ ਘਣ ਬੰਦਾ ਇਹ, ਉਂਗਲਾਂ ਚੁੱਕਦਾ ਖਿਡਾਰੀਆਂ ਤੇ ਇਹ। ਮੈਂ ਕਹਿੰਦਾ ਇਹਦਾ ਮੇਰੇ ਕੋਲ ਇੰਨਾ ਕੁ ਕੁਛ ਪਿਆ ਨਾ, ਇਹਦਾ ਕੀ ਸਾਰੇ ਇਹਨਾਂ ਦਾ ਪਿਆ। ਅਸੀਂ ਇਹਨਾਂ ਨੂੰ ਹੀ ਪੜ੍ਹਿਆ ਹੁਣ ਤੱਕ, ਇਹਨਾਂ ਦੇ ਪਿੱਛੇ ਹੀ ਰਹੇ ਹਾਂ। ਜੇ ਕਿਤੇ ਉਹ ਚੈਪਟਰ ਕਾਲੇ ਧਨੌਲੇ ਵਾਲਿਆਂ ਦਾ ਖੁੱਲ੍ਹ ਗਿਆ ਤੇ ਮੈਂ ਕਹਿੰਦਾ ਇਹਦੇ ਪੱਲੇ ਹੀ ਕੱਖ ਨਹੀਂ ਰਹਿਣਾ। ਇਹਨੇ ਘਈ ਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਸੀ, ਉਹਦੇ ਚੋਂ ਗਾਂਹ ਨਿਕਲਿਆ ਕੀ ਸੀ, ਉਹ ਇਹਨੂੰ ਵੀ ਪਤਾ ਹੈ। ਫਿਰ ਅਗਲਾ ਕਿੱਥੋਂ ਤੱਕ ਚਲਾ ਗਿਆ ਸੀ। ਇਸ ਕਰਕੇ ਇਹੋ ਜਿਹੇ ਲੋਕਾਂ ਦੀ ਬਹੁਤੀ ਤਵੱਜੋ ਨਾ ਦਿਆ ਕਰੋ। ਇਹ ਸਮਾਜ ਨੂੰ ਕੀ ਦੇਣਗੇ ਜਿਹੜੇ ਆਪ ਮੁਖਬਰੀਆਂ ਕਰਦੇ ਆ। ਆਹ ਮੁਕਤਸਰ ਵਕੀਲ ਦਾ ਰੌਲਾ ਪਿਆ ਸੀ, ਕਿਹਦੇ ਹੱਕ 'ਚ ਖੜ੍ਹਾ ਸੀ ਇਹ? ਆਹ ਪਟਿਆਲੇ ਕਰਨਲ ਮਾਮਲੇ 'ਚ ਕਿਹਦੇ ਹੱਕ 'ਚ ਖੜ੍ਹਾ ਸੀ? ਇਹਦੀਆਂ ਇੰਟਰਵਿਊ ਪਿਛਲੀਆਂ ਪਈਆਂ, ਸੁਣ ਲਿਓ। ਬੇਸਿਕਲੀ ਇਹ ਲੋਕ ਬਹੁਤੇ ਜਿਹੜੇ ਇਹਨਾਂ ਚੋਂ ਵੱਡੇ ਵੱਡੇ ਨਾਂ ਬਣ ਜਾਂਦੇ ਆ, ਉਹ ਪੁਲਿਸ ਲਈ ਕੰਮ ਕਰਨ ਲੱਗ ਜਾਂਦੇ ਆ। ਕੀ ਕੁਛ ਫਿਰ ਇਹਨਾਂ ਤੋਂ ਹੁੰਦਾ, ਅਗਾਂਹ ਕੀ ਚੱਲਦਾ, ਅਸੀਂ ਨਹੀਂ ਚਾਹੁੰਦੇ ਇਹੋ ਜਿਹੀਆਂ ਗੱਲਾਂ ਕਰਨੀਆਂ। ਸਮਾਜ ਦੇ ਵਿੱਚ ਇਹਨਾਂ ਚੀਜ਼ਾਂ ਦਾ ਅਸਰ ਸਹੀ ਨਹੀਂ ਜਾਂਦਾ। ਪਰ ਅਸੀਂ ਤਾਂ ਇਹੀ ਕਹਿੰਦੇ ਨੌਜਵਾਨੀ ਨੂੰ ਵੀ ਭਾਈ ਇਹ ਮਾੜੇ ਰਾਹ, ਇਹਨਾਂ ਤੋਂ ਬਚੋ। ਇਹਦੇ 'ਚ ਨਾ ਤੁਹਾਡੀ ਇੱਜ਼ਤ ਰਹਿੰਦੀ ਆ, ਨਾ ਤੁਹਾਡੀ ਗੈਰਤ ਅਣਖ ਰਹਿੰਦੀ ਆ, ਨਾ ਤੁਹਾਡਾ ਜੀਵਨ ਤੇ ਜ਼ਿੰਦਗੀ ਇਹ ਰਹਿ ਜਾਂਦੀ ਆ। ਬਾਹਰ ਬੇਸ਼ੱਕ ਲੋਕਾਂ ਵਾਸਤੇ ਤੁਸੀਂ ਹੋ ਸਕਦੇ ਹੋ ਵੀ ਇਹ ਉਹ ਫਿਰ ਬਾਈ ਵਾਲਾ ਸਾਡੇ ਇੱਕ ਚੱਲਦਾ ਇੱਕ ਵੋਇਸ, ਬਾਈ ਜੀ, ਬਾਈ ਜੀ, ਉਹ ਜਵਾਕ ਕਰਦੇ ਫਿਰਦੇ ਆ। ਪਰ ਇਹਨਾਂ ਦੇ ਅੰਦਰ ਕਿਤੇ ਇਹ ਅੰਦਰੋਂ ਮਰੇ ਹੋਏ ਹੁੰਦੇ ਆ। ਇਹਨਾਂ ਦੀ ਨਾ ਅਣਖ ਗੈਰਤ ਉਹ ਵੀ ਇਹਨਾਂ ਦੀ ਮਾਰੀ ਹੁੰਦੀ ਪੁਲਿਸ ਨੇ, ਨਾ ਇਹਨਾਂ ਦਾ ਕੋਈ ਜੀਵਨ ਜ਼ਿੰਦਗੀ ਕੁਛ ਨਹੀਂ ਇਹਨਾਂ ਦਾ ਹੁੰਦਾ, ਕੱਖ ਨਹੀਂ ਇਹਨਾਂ ਦੇ ਪੱਲੇ। ਇਹਨਾਂ ਦੀ ਚਾਬੀ ਕਿੱਥੇ ਹੁੰਦੀ ਆ? ਜਿੱਥੋਂ ਅਗਲੇ ਨੇ ਭਰਨੀ ਆ, ਇਹਨਾਂ ਨੇ ਉਵੇਂ ਹੀ ਖੇਡਣਾ।
ਜੇ ਨਹੀਂ ਯਕੀਨ ਤੇ ਅਰਸ਼ ਡਾਲੇ ਦੀ ਆ ਇੰਟਰਵਿਊ ਪਈ ਆ, ਸੁਣ ਲਿਓ ਮੁੰਡੇ ਦੀ।
ਪਹਿਲਾਂ ਸਭ ਤੋਂ ਸੀ ਕਮਲ ਸੀ ਮੁੰਡਾ, ਪਾਸੇ ਰਹਿ ਗਿਆ ਬਾਹਰ, ਹਨਾ।
ਜੀ।
ਉਹਨੇ ਮੇਰੇ ਨਾਲ ਕੰਟੈਕਟ ਕਰਿਆ, ਮੈਨੂੰ ਕਹਿੰਦਾ ਵੀਰੇ ਵੀ ਕੀ ਕਰਾਂ, ਹਨਾ। ਹੁਣ ਕਿਉਂਕਿ ਵੀਰੇ ਮੈਂ ਹਰ ਇੱਕ ਬੰਦੇ ਦੀ ਜ਼ਮੀਰ ਹੁੰਦੀ ਹੈ ਨਾ, ਮੈਂ ਕਦੇ ਮੁਖਬਰੀ ਨਹੀਂ ਕਰੀ ਪੁਲਿਸ ਦੀ।
ਜੀ।
ਪੰਜਾਬ ਦੇ ਨਾ ਤੁਸੀਂ 10 ਬਦਮਾਸ਼ ਲਿਆਇਓ ਪੂਰੇ ਟੌਪ ਟੌਪ ਦੇ ਵਿੱਚੋਂ 8 ਮੁਖਬਰ ਮੈਂ ਕੱਢ ਦੂੰ ਤੁਹਾਨੂੰ। ਅੱਜ ਕੱਲ੍ਹ ਟ੍ਰੈਂਡ ਬਣ ਗਿਆ ਵਾ।
ਸੁਣ ਲਿਆ? ਇਹ ਬਿਲਕੁਲ ਸੱਚ ਹੈ। ਆਹ ਔਕਾਤ ਇਹਨਾਂ ਲੋਕਾਂ ਦੀ। ਦਿਓ ਆਗਿਆ, ਅਗਲੀ ਵੀਡੀਓ 'ਚ ਫਿਰ ਇਹਦਾ ਸਾਰਾ ਜਿਹੜਾ ਹੋਰ ਆ ਕਾਲੇ ਧਨੌਲੇ ਵਾਲਾ ਚੈਪਟਰ, ਚੀਜ਼ਾਂ ਮੈਂ ਕਿਤਾਬ ਇੱਕ ਲਿਖੂੰਗਾ, ਮੈਂ ਲਿਖ ਕੇ ਜਾਊਂਗਾ ਸਾਰਾ ਕੁਝ। ਕਈ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ, ਉਹ ਗੱਲਾਂ ਬਹੁਤ ਨੈਗੇਟਿਵ ਲੈਵਲ ਦੀਆਂ ਗੱਲਾਂ, ਬਹੁਤ ਨੈਗੇਟਿਵ ਲੈਵਲ ਦੀਆਂ। ਸਿਆਣੇ ਬੰਦੇ ਸਮਝ ਗਏ ਹੋਣਗੇ। ਤੇ ਵਧੀਆ ਕੰਮ ਕਰੋ, ਮੈਂ ਤਾਂ ਇਹ ਕਹਿੰਦਾ ਆਪਦੀ ਮਿਹਨਤ ਕਰੋ, ਜੇ ਕਿਸੇ ਦਾ ਭਲਾ ਕਰ ਸਕਦੇ ਹੋ ਉਹ ਕਰੋ, ਕਿਸੇ ਤੇ ਦੋਸ਼ ਲਾਉਣ ਤੋਂ ਪਹਿਲਾਂ ਆਪਣੇ ਵੱਲ ਨਿਗਾਹ ਮਾਰ ਲਓ। ਫਤਿਹਗੜ੍ਹ ਸਾਹਿਬ ਦੇ ਗਿਆਨੀ ਹਰਪਾਲ ਸਿੰਘ ਜੀ ਦੀ ਇਹ ਦਰਦ ਸੀਗਾ ਐਤਕੀ ਉਹਨਾਂ ਦਾ, ਜਦੋਂ ਉਹਨਾਂ ਨੇ ਸ਼ਹਾਦਤ ਸਫ਼ਰ ਪ੍ਰੋਗਰਾਮ ਜਿਹੜਾ ਉਹ ਕਰਾਉਂਦੇ ਆ, ਜਦੋਂ ਉਹਨਾਂ ਨੇ ਕਥਾ ਕੀਤੀ ਸੀ ਵੀ ਅਸੀਂ ਇੰਨੇ ਨਫ਼ਰਤ ਦੇ ਭਰੇ ਪਏ ਹਾਂ, ਅਸੀਂ ਇੰਨੇ ਗੰਦਗੀ ਦਿਮਾਗ 'ਚ ਸਾਡੇ ਵੜੀ ਪਈ, ਅਸੀਂ ਕਮੈਂਟਾਂ ਰਾਹੀਂ ਉਹ ਗੰਦਗੀ ਬਕੀ ਜਾਂਦੇ ਹਾਂ, ਅਸੀਂ ਆਪਦੇ ਪੰਜਾਬੀਆਂ ਨੂੰ, ਪੰਜਾਬੀ ਪੰਜਾਬੀ ਦਾ ਵੈਰੀ ਬਣਿਆ ਹੋਇਆ, ਸਿੱਖ ਹੀ ਸਿੱਖ ਦਾ ਦੁਸ਼ਮਣ ਬਣਿਆ ਹੋਇਆ। ਅਗਲੀ ਵੀਡੀਓ ਇਹ 'ਤੇ ਕਰਾਂਗੇ ਵੀ ਕਿਵੇਂ ਗੈਂਗ ਚੱਲਦੇ ਆ, ਕਿਵੇਂ ਗੈਂਗ ਬਣਦੇ ਆ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।